ਆਮ ਆਦਮੀ ਪਾਰਟੀ ਹਲਕਾ ਮਜੀਠਾ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਵੱਲੋਂ ਹਲਕੇ ਨੂੰ ਵਿਕਾਸ ਪੱਖੋਂ ਬੁਲੰਦੀਆਂ ਤੱਕ ਪਹੁੰਚਾਉਣ ਲਈ ਕਰੋੜਾਂ ਰੁਪਏ ਦੀ ਲਾਗਤ ਨਾਲ ਹਲਕੇ ਵਿੱਚ ਨਵੀਆਂ ਅਤੇ ਪੁਰਾਣੀਆਂ ਸੜਕਾਂ ਦੇ ਵੱਖ-ਵੱਖ ਪਿੰਡਾਂ, ਜਿਨ੍ਹਾਂ ਵਿੱਚ ਤਲਵੰਡੀ ਖੁੰਮਣ ਤੇ ਚਚੋਵਾਲੀ, ਝੰਡੇ ਤੋਂ ਭੋਆ, ਸੈਣੇ ਵਾਲੀ ਮੋੜ ਤੋਂ ਅਬਦਾਲ ਸੋਹੀ, ਸ਼ਾਮ ਨਗਰ ਟਾਹਲੀ ਸਾਹਿਬ, ਖਿੱਦੋਵਾਲੀ, ਬੰਗਾ ਸਿਆਲਕਾ, ਗਦਰਾ ਯਾਦਾ ਤੋਂ ਰੂਪੋਵਾਲੀ, ਲਛਮਣ ਦੀ ਮਾੜੀ ਤੋਂ ਮਹਿਮੂਦਪੁਰਾ, ਉਦੋਕੇ ਖੁਰਦ ਤੋਂ ਗੁਰਦੁਆਰੇ ਵਾਲੀ ਆਦਿ ਸੜਕ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਐਕਸੀਅਨ ਮੰਡੀਕਰਨ ਬੋਰਡ ਹਰਚਰਨ ਸਿੰਘ ਰੰਧਾਵਾ, SHO Jatinder Kumar, PA Baljinder Singh, Karanbir Singh, Tarsem Singh Gill Chachowali, Palwinder Singh, Sarabjit Singh, Harmanjeet Singh, Giani Kirpal Singh, Baba Sukhchain Singh, sarpanch Subeg Singh Abdal, Baba Kunnan Singh Abdal, Arbinder Singh Randhawa, doctor Gopi, Balkar Singh ਫੌਜੀ, ਗੁਰਮੀਤ ਸਿੰਘ ਕਾਹਲੋਂ, ਸੁਖਦੇਵ ਸਿੰਘ, ਪ੍ਰਧਾਨ ਜਗਪ੍ਰੀਤ ਸਿੰਘ, ਬਚਨ ਲਾਲ, ਜੋਬਨ ਤਲਵੰਡੀ, ਹਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਹੈਪੀ ਫੌਜੀ, ਡਾਕਟਰ ਸੋਨੂ, ਹਰਮਨ ਸਿੰਘ, ਸਰਪੰਚ ਸ਼ੀਤਲ ਸਿੰਘ, ਪਰਮਿੰਦਰ ਸਿੰਘ ਹਲਵਾਈ, ਗੁਰਦਿਆਲ ਸਿੰਘ ਸੂਕਾ, ਬਲਜੀਤ ਸਿੰਘ ਫੌਜੀ, ਤਰਿੰਦਰ ਸਿੰਘ ਆਦਿ ਹਾਜ਼ਰ ਸਨ। ਗਗਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Tarsikka.
ਹਾਂਜੀ ਵੀਰ ਜੀ, ਅੱਜ ਜਿਹੜਾ ਉਦਘਾਟਨ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਸ਼ਲਾਘਾ ਯੋਗ ਕਦਮ ਆ ਸਰਦਾਰ ਭਗਵੰਤ ਸਿੰਘ ਮਾਨ ਔਰ ਤਲਬੀਰ ਸਿੰਘ ਗਿੱਲ ਦਾ, ਜੋ ਕਿ ਸਹਿਣੇ ਵਾਲੀ ਤੋਂ ਲੈ ਕੇ ਪਿੰਡ ਅਬਦਾਲ ਤੱਕ ਸੜਕ ਔਰ ਪਿੰਡ ਦਾ ਆਲਾ ਦੁਆਲਾ ਜਿਹੜਾ ਵਾ, ਬਹੁਤ ਸ਼ਲਾਘਾਯੋਗ ਕਦਮ ਆ ਉਹਨਾਂ ਦਾ ਜੋ ਬਣਾ ਰਹੇ ਨੇ।
ਇਹ ਕਿੰਨੇ ਚਿਰ ਤੋਂ ਜਿਹੜੀ ਸੜਕ ਹੀ ਬਣਨ ਵਾਲੀ ਸੀ?
ਇਹ ਕਰੀਬਨ ਮੇਰੇ ਖਿਆਲ 10-15 ਸਾਲ ਹੋ ਗਏ, ਬਹੁਤ ਮੰਦੇ ਹਾਲ ਹੀ ਇਹਦੇ, ਟੋਏ ਪਏ ਸੀ ਹਰ ਇੱਕ ਜਗ੍ਹਾ 'ਤੇ। ਪਿੰਡ ਦਾ ਤੇ ਜਿਹੜਾ ਚਾਰ ਚੁਫੇਰਾ ਉਹ ਤੇ ਬਹੁਤ ਹੀ ਜਿਹੜਾ ਵਾ ਵੀ ਖਰਾਬ ਹੀ, ਤੁਹਾਨੂੰ ਅਸੀਂ ਵਿਖਾ ਵੀ ਦਿੰਦੇ ਜਿੰਨਾ ਉਹ ਖਰਾਬ ਸੀ।
ਹੁਣ ਅੱਜ ਕਿੱਥੇ ਕਿੱਥੇ ਨੀਂਹ ਪੱਥਰ ਰੱਖੇ ਜਾ ਰਹੇ ਤੁਹਾਡੇ?
ਸਾਡੇ ਤੇ ਇੱਥੇ ਇੱਕ ਆਪਣੇ ਸਹਿਣੇ ਵਾਲੀ ਤੋਂ ਅਬਦਾਲ ਨੂੰ ਜਿਹੜੀ ਸੜਕ ਜਾਂਦੀ ਇੱਥੇ ਰੱਖਿਆ ਜਾ ਰਿਹਾ। ਇੱਕ ਜਿਹੜੀ ਭੋਏ ਤੋਂ ਸਾਡੇ ਚਵਿੰਡੇ ਵਾਲੀ ਸੜਕ 'ਤੇ ਆ ਰਿਹਾ ਵਾ ਲਿੰਕ ਰੋਡ, ਉਹਦਾ ਵੀ ਰੱਖਿਆ ਜਾ ਰਿਹਾ ਵਾ। ਅਸੀਂ ਭਗਵੰਤ ਸਿੰਘ ਮਾਨ ਦਾ, ਤਲਬੀਰ ਸਿੰਘ ਗਿੱਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਉਹਨਾਂ ਦਾ ਸ਼ਲਾਘਾਯੋਗ ਕਦਮ ਆ, ਜੋ ਉਹਨਾਂ ਨੇ ਕਿਹਾ ਉਹ ਕਰਕੇ ਵਿਖਾਇਆ ਵਾ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਅੱਜ ਜਿਹੜੇ ਸੜਕ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਜਿਹੜੀ ਸੜਕ ਦਾ ਉਦਘਾਟਨ ਹੁਣ ਅਸੀਂ ਕੀਤਾ ਝੰਡੇ ਪਿੰਡ, ਇਹ ਝੰਡਿਆਂ ਤੋਂ ਭੋਆ ਫਤਿਹਗੜ੍ਹ ਤੇ ਭੋਆ ਫਤਿਹਗੜ੍ਹ ਤੋਂ ਚਵਿੰਡਾ ਦੇਵੀ ਜਾਣੀ ਆ, ਜਿਹਦੀ ਲੰਬਾਈ 2.75 ਕਿਲੋਮੀਟਰ ਆ ਤੇ ਇਹ 90 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਇਹ ਸੜਕ ਜਿਹੜੀ ਆ ਬਣ ਰਹੀ ਆ। ਤੇ ਅੱਜ ਇੱਥੇ ਸਾਰੇ ਸਾਡੇ ਪਿੰਡ ਦੇ ਨਗਰ ਨਿਵਾਸੀ ਸਾਰੇ ਜਿਹੜੇ ਇੱਥੇ ਇਕੱਤਰ ਹੋਏ ਆ। ਅਸੀਂ ਅੱਜ ਜਿੱਥੇ ਸਰਕਾਰ ਦਾ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਬੜੇ ਵੱਡੇ ਦਿਲ ਦੇ ਨਾਲ ਜਿਹੜੇ ਗੱਫੇ ਦਿੱਤੇ ਆ। ਮੈਨੂੰ ਲੱਗਦਾ ਕਿ ਕੋਈ ਵੀ ਸੜਕ ਜਿਹੜੀ ਆ ਉਹ ਨਹੀਂ ਰਹਿ ਜਾਊਗੀ। ਅੱਜ ਮੈਂ 10 ਸੜਕਾਂ ਤੇ ਜਿਹੜੇ ਆ ਉਦਘਾਟਨ ਕਰ ਰਿਹਾ, ਜਿੱਦਾਂ ਲੁੱਦੜ ਤੋਂ ਨਾਗ, ਝੰਡੇ ਤੋਂ ਚਵਿੰਡਾ, ਤਿੰਨ ਸੜਕਾਂ, ਦੋ ਸੜਕਾਂ ਸਾਡੀਆਂ ਅਬਦਾਲ ਪਿੰਡ ਦੀਆਂ, ਤਲਵੰਡੀ ਤੋਂ ਚਾਚੋ ਵਾਲੀ, ਸ਼ਾਮ ਨਗਰ ਦੀ ਫਿਰਨੀਆਂ ਨਾਲ ਨਾਲਾ ਬਾਨਾ ਉਹਦੇ, ਟਾਹਲੀ ਸਾਹਿਬ ਤੋਂ ਖਿੱਦੋ ਵਾਲੀ, ਆਪਣਾ ਸਿਆਲਕੇ ਲੰਗਰ ਤੋਂ ਲੈ ਕੇ ਬੱਗੇ ਪਿੰਡ ਤੱਕ ਤੇ ਮਮੂਦਪੁਰੇ ਤੋਂ ਮਾੜੀ ਲਛਮਣ ਦੀ ਤੇ ਉਦੋਂ ਕੋਈ ਦੀ ਜਿਹੜੀ ਆ ਇੱਕ ਜਿਹੜੀ ਨਵੀਂ ਫਿਰਨੀ ਆ ਜਿਹੜੀ ਉਹ ਬਾਨੀ ਆ। ਜਿਹੜੀ ਇਹ ਜਿਹੜੀਆਂ 9-10 ਸੜਕਾਂ ਦੀ ਟੋਟਲ ਜਿਹੜੀ ਅਮਾਉਂਟ ਆ 6 ਕਰੋੜ 55 ਲੱਖ ਤੇ 83 ਹਜ਼ਾਰ ਰੁਪਏ ਦੀ ਆ, ਜਿਹੜੇ ਅੱਜ ਅਸੀਂ ਜਿਹੜੀਆਂ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ। ਤੇ ਮੈਂ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਇਸ ਇਲਾਕੇ ਨੂੰ, ਸਾਡੇ ਇਸ ਹਲਕੇ ਨੂੰ ਜਿਹੜੀ ਇਹਨਾਂ ਸੜਕਾਂ ਦੇ ਨਾਲ ਬਹੁਤ ਵੱਡੀ ਜਿਹੜੀ ਸਹੂਲਤ ਮਿਲੂਗੀ। ਮੈਨੂੰ ਲੱਗਦਾ ਕਿ 10-10 ਸਾਲ ਤੋਂ ਤਾਂ ਸੜਕਾਂ ਹੀ ਨਹੀਂ ਬਣੀਆਂ ਬਾਅਦ 'ਚ, ਕਿਸੇ ਨੇ ਬਾਤ ਹੀ ਨਹੀਂ ਪੁੱਛੀ।
ਨਹੀਂ ਬਣੇ, ਨਹੀਂ।
10-12 ਸਾਲ ਤੋਂ ਕਹਿ ਰਹੇ ਆ ਕਿ ਇਹ ਸੜਕ ਜਿਹੜੀ ਬਾਅਦ ਚ ਬਣੀ ਹੀ ਨਹੀਂ। ਸੋ ਇਹ ਜਿਹੜੀਆਂ ਸੜਕਾਂ ਬਹੁਤ ਵਧੀਆ ਤਰੀਕੇ ਨਾਲ ਬਣਾਈਆਂ ਜਾਣਗੀਆਂ ਔਰ ਮਾਨ ਸਾਹਿਬ ਨੇ ਜਿੱਦਾਂ ਕਿਹਾ ਕਿ ਇਹ 5 ਸਾਲ ਦੀ ਗਰੰਟੀ ਜਿਹੜੀ ਆ, ਜਿਹੜਾ ਠੇਕੇਦਾਰ ਬਣਾਊਗਾ ਉਹਦੀ 5 ਸਾਲ ਦੀ ਨਾਲ ਗਰੰਟੀ ਵੀ ਹੋਊਗੀ। ਤੇ ਇਹ ਪਹਿਲੀ ਵਾਰ ਹੋਇਆ ਵਾ, ਅੱਗੇ ਨਹੀਂ ਕਦੀ ਹੋਇਆ। ਮੈਨੂੰ ਲੱਗਦਾ ਕਿ 75% ਜਿਹੜੀਆਂ ਜਿੰਨੀਆਂ ਵੀ ਸਾਡੀਆਂ ਲਿੰਕ ਰੋਡਸ ਨੇ ਉਹ ਸਾਰੀਆਂ ਜਿਹੜੀਆਂ ਨਵੀਆਂ ਬਣ ਗਈਆਂ। ਅੱਜ ਤੋਂ 5.5 ਕਰੋੜ ਦੇ ਨੀਂਹ ਪੱਥਰ ਅਸੀਂ ਅੱਜ ਤੋਂ 10-15 ਦਿਨ ਪਹਿਲਾਂ ਵੀ ਰੱਖੇ ਸੀਗੇ ਕੋਈ 5-7 ਸੜਕਾਂ ਦੇ, ਤੇ ਅੱਜ ਵੀ ਅਸੀਂ 10 ਸੜਕਾਂ ਦੇ ਜਿਹੜੇ ਨੀਂਹ ਪੱਥਰ ਰੱਖੇ ਆ। ਔਰ ਆਏ ਦਿਨ ਹੁਣ ਇਸ ਕੰਮ ਨੂੰ ਵਧਾਇਆ ਜਾਊਗਾ ਕਿਉਂਕਿ ਸਾਡੀ 100 ਤੋਂ ਪਲੱਸ ਸੜਕ ਆ ਜਿਹੜੀ ਹਲਕੇ ਦੀ, ਉਹ ਸਾਰੀ ਦੀ ਸਾਰੀ ਨਵੀਂ ਬਣਾਈ ਜਾਊਗੀ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਹਲਕਾ ਮਜੀਠਾ ਨੂੰ ਕੋਈ ਮੇਰੇ ਸੱਜਣ ਮਿੱਤਰ ਆਏ ਸੀਗੇ ਕਿ ਸਾਡੀਆਂ ਜਿਹੜੀਆਂ ਸੜਕਾਂ ਵਾ, ਕੱਚੀਆਂ ਸੜਕਾਂ ਦੀ ਡਿਮਾਂਡ ਸੀ, ਤੇ ਮੈਂ ਸੀਐਮ ਸਾਹਿਬ ਕੋਲ 30 ਕਿਲੋਮੀਟਰ ਦਾ ਇੱਕ ਟੋਟਾ ਲੈ ਕੇ ਗਿਆ ਸੀਗਾ ਕਿ ਸਾਨੂੰ 30 ਕਿਲੋਮੀਟਰ ਦੀਆਂ ਕੱਚੀਆਂ ਸੜਕਾਂ ਤੋਂ ਨਵੀਆਂ ਦਿੱਤੀਆਂ ਜਾਣ, ਤੇ ਉਹਨਾਂ ਉਹ ਵੀ ਸਾਨੂੰ ਦੇ ਦਿੱਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੀ ਅਸੀਂ ਨੀਂਹ ਪੱਥਰ ਰੱਖਣੇ ਆ। ਔਰ ਫਿਰ ਵਿਸ਼ੇਸ਼ ਤੌਰ ਤੇ ਸੀਐਮ ਸਾਹਿਬ ਦਾ ਧੰਨਵਾਦ, ਜਿੱਥੇ 30 ਦਿੱਤੀਆਂ ਫਿਰ ਫੋਨ ਆ ਗਿਆ ਕਿ 10 ਕਿਲੋਮੀਟਰ ਹੋਰ ਲੈ ਜਾਓ, ਤੇ ਉਹ ਵੀ ਲੈ ਆਏ ਆ। ਸੋ ਇਸ ਕਰਕੇ ਇਸੇ ਕਰਕੇ ਮੈਂ ਕਹਿੰਦਾ ਕਿ ਸਾਨੂੰ ਵੱਡੇ ਦਿਲ ਦੇ ਨਾਲ ਗੱਫੇ ਮਿਲ ਰਹੇ ਆ ਤੇ ਤਹਿ ਦਿਲੋਂ ਧੰਨਵਾਦ ਹੈ ਸੀਐਮ ਸਾਹਿਬ ਦੇ। Thank you.